ਪਵਨ ਕਮਰ ਕਮਨ ਜੀ ਕਿਥੇ ਰਹਿੰਦੇ ਹੋ ਕਿ ਮਸਲਾ ਕੀ ਹੈ ਕਿ ਅੱਜ ਫਰਾਨੇ ਦੇ ਬਾਹਰ ਇਕੱਠੇ ਹੋਏ ਮੈਂ ਰਸੂਰਪੁਰ ਕਲਰ ਦਾ ਰਹਿਣ ਵਾਲਾ ਆ ਜੀ ਮੇਰੇ ਨਾਲ ਇਹ ਜਗਾ ਮੈਂ ਲਈ ਹੀ 8 ਲੱਖ ਦੀ ਜਿਸ ਚੋ 7 ਲੱਖ ਰੁਪਿਆ ਜਾ ਚੁੱਕਾ ਹੈ 1 ਲੱਖ ਰੁਪਿਆ ਬਾਕੀ ਆ ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਂਦੇ ਮਾਲਕ ਮਨੂਰ ਜੀ ਰਜਿਸਟਰੀ ਕਰਕੇ ਨਹੀਂ ਦੇ ਰਿਹਾ ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਪਿਆ ਨਾ ਉਹਨਾਂ ਨੇ ਕਰਵਾ ਕਰਵਾਇਆ ਹੈ ਤੇ ਕੋਲੋਂ ਪੰਡਤ ਕੋਲੋਂ ਤੇ 1.5 ਲੱਖ ਰੁਪਿਆ ਦੇ ਦਿੱਤਾ ਬਿਨਾ ਪੁੱਛਿਆ ਤੋ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦੋ ਪੰਡਤ ਦਾ ਸਾਰਾ ਕਸੂਰ ਆ ਇਹ ਪੰਡਤ ਦੀ ਮੌਤ ਬੇਰ ਬਣਿਆ ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ-ਫੋੜ ਕਰਵਾਈ ਹੈ ਜੀ ਕਾਫੀ ਨੁਕਸਾਨ ਕਰੀ ਹੈ ਜੀ ਪੰਡਤ ਦਾ ਵਿੱਚ ਰੋਲ ਕੀ ਹੈ ਪੰਡਤ ਨੂੰ ਪਤਾ ਹੀ ਅੱਧੀ ਪੰਡਤ ਨੂੰ ਪਤਾ ਹੀ ਕਿ 7 ਲੱਖ ਰੁਪਏ ਇਹਨਾਂ ਦੀ ਜਗ੍ਹਾ ਤੇ ਗਿਆ ਆਇਆ ਫਿਰ ਵੀ باوجود ਇਹਦੇ باوجود ਵੀ ਅੱਧੀ ਜਗ੍ਹਾ ਕਬਜ਼ਾ ਨੂੰ ਫਿਰਦਾ ਹੀ 2.5 ਲੱਖ ਸੇ ਸੌਦਾ ਕਰਕੇ 1.5 ਦਾ ਬਿਆਨਾ ਕੀਤਾ 1.5 ਲੱਖ ਰੁਪਏ ਨਾਲ ਦੇ ਕੇ ਤੇ ਤਮ ਘੇਲੋਂ ਹੁੰਦਾ ਜੀ ਮੈਨੂੰ ਮਾਰਨ ਕੁੱਟਨ ਦੀਆਂ ਧਮਕੀਆਂ ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਕਿ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਪੀ ਸਾਡੀ ਸੁਣਵਾਈ ਨਹੀਂ ਹੋ ਰਹੀ ਅੱਜ 6ਵਾਂ 7ਵਾਂ ਕਿਹੜਾ ਹੈ ਜੀ ਸਾਡਾ ਥਾਣੇ ਮੈਂ ਆ ਮੋਹਮ ਪਰੇ ਥਾਣੇ ਸਤਵਾਂ ਗੇੜਾ ਹੈ ਬਾਬਾ ਜੀ ਵੀ ਆਉਂਦੇ ਆ ਜੇੜਾ ਮਾਰ ਕੇ ਚਲੇ ਜਾਂਦੇ ਕਦੀ ਐਸਐਚਓ ਸਾਹਿਬ ਨਹੀਂ ਆ ਕਦੀ ਐਸਐਚਓ ਕਹਿੰਦੇ ਕੱਲ ਆਇਓ ਪਰਸੋਂ ਆਇਓ ਅੱਜ ਆਇਓ ਕਦੀ 11 ਵਜੇ ਦਾ ਟਾਈਮ ਦਿੰਦੇ ਆ ਕਦੀ 2 ਵਜੇ ਦਾ ਟਾਈਮ ਦਿੰਦੇ ਆ ਮੈਂ ਦਿਹਾੜੀਦਾਰ ਬੰਦਾ 7 ਦਿਨ ਹੋ ਗਏ ਜੇ ਗੇੜੇ ਮਾਰਦੇ ਇੱਥੇ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਨਿਆਂ ਕੀਤਾ ਜਾਵੇ ਇਸ ਚੀਜ਼ ਦਾ ਤੇ ਪੰਡਤ ਦਾ ਪੰਡਤ ਆਪ 1.5 ਲੱਖ ਰੁਪਿਆ ਨੂੰ ਮਿਲੇ ਚਾਹੇ ਨਾ ਮੇਰੇ ਸਾਡੇ ਕੋਲ ਲੈਣ ਦਾ ਹੱਕਦਾਰ ਨਹੀਂ ਸਾਨੂੰ ਕੁਛ ਕੇ ਨਹੀਂ ਇਹਨੇ ਦਿੱਤਾ ਤੇ ਤੁਹਾਡੀ ਤੋਰ ਪਾ ਨਹੀਂ ਕਰੀ ਚੀਜ਼ ਦੀ ਹੋਈ ਹੈ ਜੀ ਮੇਰੇ ਟੰਕੀ ਦੇ ਪੈਪ ਟੁੱਟਿਆ ਜੀ ਮੇਰੇ ਘਰ ਦੀ ਦੇ ਟੋਪਸ ਗਵਾਚੇ ਆ ਮੋਬਾਈਲ ਟੁੱਟਿਆ ਜੀ ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ ਕਾਫੀ ਨੁਕਸਾਨ ਕੀਤਾ ਘੱਟ ਤੋਂ ਘੱਟ 22000 ਦਾ 22000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਗਾ ਤੁਹਾਡਾ ਨਾਮ ਦਾਸ ਲਖਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਅਦਾਲਤੋਂ ਆ ਜੀ ਬਾਬਾ ਜੀ ਕੀ ਇਹ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ ਕੀ ਕਾਰਨ ਕੀ ਹੈ ਜੀ ਹਾਂਜੀ ਸਭ ਤੋਂ ਪਹਿਲਾਂ ਇਹ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੇ ਬਤੇ ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ 5 ਮਰਲੇ ਜਗਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਸ ਜਗ੍ਹਾ ਦੇ ਆਪਣਾ ਨਕਲੀ ਦਸਤਾਵੇਜ਼ ਬਣਾ ਕੇ ਅੱਧੀ ਜਗ੍ਹਾ ਦੇ ਉੱਤੇ ਜੀ ਵੇਖੋ ਕਬਜ਼ਾ ਕਰਨ ਨੂੰ ਫੇਰੇ ਆ ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋ ਨਹੀਂ ਦੇ ਰਹੇ ਤੇ ਇਸ ਕਰਕੇ ਵੇਖੋ ਜੀ ਅਸੀਂ ਥਾਣੇ ਮੋਹਮਪੁਰਾ ਦੇ ਵਿੱਚ ਆਏ ਹਾਂ ਪੁਲਿਸ ਦੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ ਆਪਣਾ 7-8 ਵਰੀ ਦਾ ਜੀ ਟਾਈਮ ਪੈ ਚੁੱਕਾ ਵਾ ਇੱਥੇ ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ ਅੱਜ ਵੇਖੋ ਆਪਣਾ ਮੇਰੇ ਦਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁਖ ਰੋਪੀਆ ਆਪਣਾ ਪੰਡਤ ਸ਼ਿਵਸ਼ੰਕਰ ਆਇਆ ਇਥੇ ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਪੁਸ਼ਗੀਸ਼ ਕੀਤੀ ਤਾਂ ਪੰਡਤ ਇਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ ਪਰ ਪੁਲਿਸ ਸਾਡਾ ਕੋਈ ਸਾਥ ਸਹਿਯੋਗ ਨਹੀਂ ਦੇਣ ਦੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਤ ਦੀ ਐਨਡੀ ਅਸੀਂ ਅਪੀਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਨੀ ਕਰਨੀ ਹੈ ਬਿਆਨਾਂ ਸਭ ਕੁਝ ਹੋਇਆ ਵਾ ਮਾਲਕੀ ਵੀ ਇਹਦੇ ਨਾਂ ਦੇ ਆ ਫਿਰ ਵੀ ਪੰਡਤੋ ਲਵਾ ਕੇ ਕੋਸ ਸਿੰਘਾਂ ਵੱਲੋਂ ਤੋੜਪੰਡ ਕੀਤੀ ਗਈ ਹੈ ਜੀ ਹਾਂ ਜੀ ਜੀ ਉਹ ਮਸਲਾ ਜੀ ਆਪਣਾ ਵੀ ਤੋੜਪਾਂਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆਪਣਾ ਕਬਜ਼ਾ ਕਰਨ ਪਿਆ ਜਗਾਹ ਦੇ ਉੱਤੇ ਕੋਈ ਅਣਪਛਾਤੇ ਵਿਅਕਤੀ 2-4 ਇਹਨੇ ਲੈ ਕੇ ਆਪਣਾ ਤੇ ਧਕੇਸ਼ਾਈ ਪਰਿਵਾਰ ਦੇ ਨਾਲ ਕੀਤੀ ਸੀ ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਅਸੀਂ ਜੋ ਇਹਨਾਂ ਨੇ ਕੀਤਾ ਵਾ ਬਾਕੀ ਜੀ ਅਸੀਂ ਇਹਦਾ ਪਰਿਵਾਰ ਦੇ ਨਾਲ ਵਾ ਧੱਕੇਸ਼ਾਈ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ ਬਾਬਾ ਜੀ ਜਦੋਂ ਇਨਸਾਫ ਨਹੀਂ ਮਿਲਦਾ ਅਗਲੀ ਤੁਹਾਡੇ ਵੱਲੋਂ ਕੀ ਕਦਮ ਅਸ਼ਨ ਹੋਏਗਾ ਵੇਖੋ ਜੀ ਉਹ ਜੋ ਦਲਪੰਥ ਲੋ ਅੱਗੇ ਜੋ ਹੁਕਮ ਹੋਏਗਾ ਸਾਡੇ ਜੇਹੇਦਾਰ ਸਾਹਿਬ ਨਾਲੋਂ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ ਅਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ ਇੱਕ ਜਥੇਬੰਦੀ ਸੀ ਇੱਕ ਦੂਸਰਾ ਪੰਡਤ ਸੀ ਕੀ ਮੈਟਰ ਕੀ ਸਰ ਇਹਦੀ ਇਹ ਹੀ ਰਸੂਰਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ ਇੱਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ ਤੇ ਜਿਹੜਾ ਰਿਕਾਰਡ ਹੋਊਗਾ ਉਸ ਹਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬੰਦੀ ਹੋਗੀ ਉਹ ਅਮਲ ਚ ਲਿਆਂਦੀ ਜਾਊਗੀ